ਮਾਮਲਾ ਹੈ ਜੀ ਕਿ ਅਸੀਂ ਲੋਕ ਦੁਕਾਨਾਂ ਉੱਤੇ ਬਹਿੰਦੇ ਹਾਂ, ਮਜੀਠ ਮੰਡੀ ਹੋ ਗਈ, ਕਣਕ ਮੰਡੀ ਹੋ ਗਈ, ਢਾਪ ਹੋ ਗਈ।
ਜੀ।
ਸਾਡੇ ਲੋਕਾਂ ਦੇ ਜਿਹੜੇ ਮਾਲ ਹੁੰਦੇ ਆ ਨਾ, ਖਾਸ ਕਰ ਗਰਮੀਆਂ ਦੇ ਵਿੱਚ, ਤੇ ਅਸੀਂ ਕੋਲਡ ਸਟੋਰਾਂ 'ਚ ਮਾਲ ਰੱਖਦੇ ਆ ਕਿ ਤਾਂ ਕਿ ਖਰਾਬ ਨਾ ਹੋਵੇ, ਤੇ ਫਿਰ ਆਪਣੀ ਲੋੜ ਮੁਤਾਬਕ ਪੰਜ ਨਗ, ਦਸ ਨਗ, ਵੀਹ ਨਗ, ਜਿਹੋ ਜਿਹਾ ਕੋਈ ਵਪਾਰੀ ਉਸ ਹਿਸਾਬ ਨਾਲ ਉਹ ਮਾਲ ਸਟੋਰਾਂ 'ਚੋਂ ਮੰਗਾਉਂਦਾ।
ਜੀ। ਜੀ ਜੀ
ਅੱਜ ਅਸੀਂ ਕੋਈ ਮਾਲ ਅਸੀਂ ਮੰਗਾਇਆ ਨਹੀਂ ਤੇ ਸਾਨੂੰ ਕੋਲਡ ਸਟੋਰ ਦੇ ਉੱਤੋਂ ਵੀ ਤੁਹਾਡੇ ਪੰਜਾਹ ਨਗ ਕੋਈ ਬੰਦਾ ਜੁੱਟ ਲੈਣ ਆਇਆ ਵਾ।
ਜੀ।
ਤੇ ਅਸੀਂ ਕਦੀ ਉਹ ਸਾਡੀ ਉੱਥੇ ਜਿਹੜੀ ਆ ਦੁਕਾਨ ਜਰਾਮ ਸਿੰਘ ਸੁੰਦਰ ਸਿੰਘ ਦੀ ਦੁਕਾਨ ਹੈ, ਇੱਥੇ ਪਰਚੂਨ ਮਾਲ ਵੇਚਦੇ ਆ, ਤੇ ਅਸੀਂ ਕਦੀ ਆ ਜਿਹੜੇ ਜੁੱਟ ਵੀ ਹੁੰਦੇ ਦਸ ਪੰਦਰਾਂ ਦਸ ਨਗ ਤੋਂ ਵੱਧ ਕਦੀ ਮੰਗਾਏ ਨਹੀਂ ਸੀ। ਤੇ ਅੱਜ ਉਹਨੂੰ ਥੋੜ੍ਹਾ ਜਿਹਾ ਜਿਹੜਾ ਕੋਲਡ ਸਟੋਰ 'ਚ ਬੰਦਾ ਬੈਠਾ ਉਹਨੂੰ ਥੋੜ੍ਹਾ ਸ਼ੱਕ ਪਿਆ ਕਿ ਵੀ ਇਹਨਾਂ ਨੇ ਇਹ ਜਿਹੜਾ ਲੈਟਰ ਪੈਡ ਵੀ ਵੇਖਿਆ ਗਿਆ ਤੇ ਉਹਦੇ ਵਿੱਚ ਵੀ ਉਹਨੂੰ ਥੋੜ੍ਹਾ ਸ਼ੱਕ ਪਿਆ ਵੀ ਇਹ ਪੂਰੀ ਤਰ੍ਹਾਂ ਨਹੀਂ ਹੈਗਾ ਸਹੀ ਤਰੀਕੇ ਨਾਲ। ਇਹ ਲੈਟਰ ਪੈਡ ਤੁਸੀਂ ਦੇਖੋ ਤੇ ਉਹ ਨਾਮ ਨੰਬਰ ਉਹਨੇ ਸਾਰਾ ਲਿਖਿਆ ਆਇਆ ਤੇ ਸ਼ੱਕ ਪਿਆ, ਉਹਨੇ ਸਾਨੂੰ ਫੋਨ ਕੀਤਾ ਬਈ ਅਸੀਂ ਉਹਨੂੰ ਕਿਹਾ ਵੀ ਅਸੀਂ ਕੋਈ ਆਪਣਾ ਬੰਦਾ ਨਹੀਂ ਭੇਜਿਆ। ਤਾਂ ਉਹ ਕਹਿੰਦਾ ਜੀ ਫੇਰ ਇੱਥੇ ਇੱਕ ਬੰਦਾ ਆਇਆ ਦਾ ਜਿਹਨੂੰ ਅਸੀਂ ਹੌਲੀ ਹੌਲੀ ਜਾਣ ਕੇ ਮਾਲ ਲਦਾ ਰਹੇ ਹਾਂ ਤਾਂ ਕਿ ਉਹਨੂੰ ਵੀ ਸ਼ੱਕ ਨਾ ਪਵੇ ਤੇ ਤੁਸੀਂ ਆਣ ਕੇ ਪਹਿਲੇ ਤਹਿਕੀਕਾਤ ਕਰੋ। ਅਸੀਂ ਇੱਥੇ ਆਏ ਹਾਂ ਤੇ ਫਿਰ ਅਸੀਂ ਇਹ ਬੰਦੇ ਨੂੰ ਮਿਲੇ ਹਾਂ ਵੀ ਤੁਹਾਨੂੰ ਭੇਜਿਆ ਕਿਹਨੇ ਆ ਤੇ ਇਹਦੇ ਨਾਲ ਗੱਲ ਕਰੋ। ਟੈਲੀਫੋਨ ਨੰਬਰ ਵੀ ਉਹਦਾ ਉਹਨੇ ਇਹਨੇ ਇਹਦੇ ਟੈਲੀਫੋਨ ਤੇ ਉਹਦਾ ਟੈਲੀਫੋਨ ਨੰਬਰ ਵੀ ਆਇਆ ਆ, ਜਿਹੜੀਆਂ ਕਿ ਉਹਨੇ ਦੋ ਤਿੰਨ ਵਾਰੀਆਂ ਗੱਲਾਂ ਵੀ ਕੀਤੀਆਂ ਟੈਲੀਫੋਨ ਤੇ। ਤੇ ਬਾਕੀ ਹੁਣ ਇਹ ਇਹ ਦੱਸੇਗਾ ਬਈ ਕਿੱਥੋਂ ਉਹਨੂੰ ਉਹਨੇ ਇਹਨੇ ਕੀਤਾ ਵਾ ਜਾਂ ਕੀ ਕੀਤਾ। ਬਾਕੀ ਇਹ ਜਿਹੜੀ ਗੱਲ ਜਿਹੜੀ ਹੈ ਨਾ, ਇਹ ਬਹੁਤ ਛੋਟੀ ਗੱਲ ਨਹੀਂ ਹੈਗੀ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ ਅਸੀਂ ਵਪਾਰੀ ਲੋਕ ਅਤਵਾਰ ਦੇ ਉੱਤੇ ਮਾਲ ਸਟੋਰਾਂ 'ਚ ਰੱਖੇ ਹੁੰਦੇ ਆ, ਆਪ ਤਾਂ ਅਸੀਂ ਲੋਕ ਆਉਂਦੇ ਨਹੀਂ ਆ ਮਾਲ ਚੁੱਕਣ, ਤੇ ਬੰਦਿਆਂ ਨੂੰ ਭੇਜ ਦਿੱਤਾ ਹੁੰਦਾ ਰਸੀਦ ਨੰਬਰ ਲਿਖ ਕੇ। ਤੇ ਇਹੋ ਜਿਹੇ ਕਾਂਡ ਇਹ ਇਹ ਕਾਂਡ ਨਾਲ ਮੇਰੇ ਹਿਸਾਬ ਨਾਲ ਤਾਂ ਹੋਰ ਵੀ ਨਿਕਲਣੇ ਚਾਹੀਦੇ ਆ, ਕਿਉਂਕਿ ਜੇ ਬੰਦੇ ਨੇ ਪਹਿਲੀ ਵਾਰੀ ਤਾਂ ਕੰਮ ਕੀਤਾ ਨਹੀਂ ਹੋਏਗਾ, ਔਰ ਇਹ ਬੜਾ ਜ਼ਰੂਰੀ ਹੈ।
ਇਹ ਤੁਹਾਡੇ ਨਾਲ ਹੀ ਕਿਉਂ ਵੀ ਪਹਿਲਾਂ ਤੁਹਾਡੀ ਕੋਠੀ ਤੇ ਕਬਜ਼ਾ ਕੀਤਾ ਵੀ ਮੁੜ ਕੇ ਕੁੰਵਰ ਵਿਜੇ ਪ੍ਰਤਾਪ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ ਕਰਨ ਦੀ ਕ- ਕਰ ਕਰਨ ਕਬਜ਼ਾ ਨਕਲੀ ਕਾਗਜ਼ ਬਣਾ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ।
ਕਰਨ ਦੀ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕੋਸ਼ਿਸ਼ ਨਹੀਂ, ਕਬਜ਼ਾ ਕੀਤਾ ਨਹੀਂ, ਕਬਜ਼ੇ ਦੀ ਕੋਸ਼ਿਸ਼ ਕੀਤੀ, ਨਕਲੀ ਕਾਗਜ਼ ਬਣਾ ਕੇ ਨਾ।
ਹੁਣ ਤੁਹਾਡੀ ਦੁਕਾਨ ਮਜੀਠ ਮਜੀਠ ਮੰਡੀ ਆ ਤੇ ਆ ਹੁਣ ਤੁਹਾਡੇ ਨਾਲ ਜਿਹੜਾ ਧੋਖਾ ਕਰਨ ਦੇ ਆ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਕੀ ਆ ਕਿ ਕੁਦਰਤ ਵੱਲੋਂ ਚੀਜ਼ਾਂ ਬਣੀਆਂ ਹੋਈਆਂ, ਉਹ ਕੁਦਰਤ ਵੀ ਮੈਨੂੰ ਉਹਦੀ ਰੱਬ ਦੀ ਕੋਈ ਮਰਜ਼ੀ ਆ, ਉਹ ਮੇਰੀ ਉਹ ਡਿਊਟੀ ਲਾ ਦਿੰਦੀ ਆ ਬਈ ਇਹੋ ਜਿਹੇ ਜਿਹੜੇ ਕਾਂਡ ਵੱਡੇ ਕਾਂਡ ਆ ਉਹਨਾਂ ਨੂੰ ਫੜਨ ਤੇ, ਕਿ ਉਹਨਾਂ ਨੂੰ ਪਤਾ, ਸ਼ਾਇਦ ਕੁਦਰਤ ਨੂੰ ਪਤਾ ਕਿ ਵੀ ਮੈਂ ਆਪਣੇ ਵਾਸਤੇ ਤਾਂ ਲੜਾਂਗਾ ਵੀ, ਤੇ ਕੋਸ਼ਿਸ਼ ਮੇਰੀ ਹੁੰਦੀ ਆ ਕਿ ਲੋਕਾਂ ਨਾਲ ਆਉਣ ਵਾਲੇ ਵਕਤ 'ਚ ਇਹੋ ਜਿਹਾ ਧਰੋਹ ਨਾ ਹੋਵੇ, ਜਿਸ ਤਰ੍ਹਾਂ ਮੇਰੀ ਕੋਠੀ ਦੇ ਜਾਲੀ ਐਫੀਡੇਵਿਟ ਸਾਈਨ ਕਰਾਏ ਗਏ ਏਡੀਸੀ ਕੋਲੋਂ, ਜਾਲੀ ਸਾਰੇ ਔਰ ਕਾਗਜ਼ ਇੰਪਰੂਵਮੈਂਟ ਟਰਸਟ ਤੋਂ ਵੀ ਬਣਾਏ ਗਏ, ਜਿਹੜੇ ਕਿ ਹਾਈ ਕੋਰਟ ਤੱਕ ਵੀ ਹੌਲੀ ਹੌਲੀ ਸਾਬਤ ਹੋਈ ਜਾ ਰਹੇ ਆ।
ਕੌਣ ਨੇ ਬੰਦੇ ਜਿਹੜਾ ਕੰਮ ਕਰਦੇ ਪਏ ਨੇ?
ਔਰ ਇਹ ਬੰਦੇ ਦੇਖੋ ਜੀ ਸਮਾਜ ਵਿਰੋਧੀ ਤੱਤਵ ਹੈ, ਪਰ ਕੰਮ ਇਹਨਾਂ ਸਭ ਨੂੰ ਫੜਨ ਦਾ ਹੈਗਾ ਪੁਲਿਸ ਦਾ।
ਹੂੰ।
ਤੇ ਪੁਲਿਸ ਦੇ ਹੀ ਅੱਗੇ ਵੀ ਜਿਹੜੇ ਬੰਦੇ ਸਾਡੇ ਉਹ ਕੋਠੀ 'ਚ ਇਨਵੋਲਵ ਸੀ, ਉਹ ਸਾਲ-ਸਾਲ ਹੋ ਗਿਆ ਉਹਨਾਂ ਨੂੰ ਭਗੌੜੇ ਹੋਇਆ ਘੋਸ਼ਿਤ, ਉਹ ਵੀ ਇੱਕ ਬੰਦਾ ਫੜਿਆ ਗਿਆ, ਬਾਕੀ ਅਜੇ ਹੋਰ ਬੜੇ ਫੜਨ ਵਾਲੇ ਬਾਕੀ ਆ।
ਹੂੰ
ਇਹ ਵੀ ਹੁਣ ਅੱਜ ਹੀ ਬੰਦਾ ਜਿਹੜਾ ਫੜਿਆ ਬਹੁਤ ਘਿਨਾਉਣਾ ਅਪਰਾਧ ਹੈ।
ਹੂੰ
ਪਤਾ ਨਹੀਂ ਕਿਹੜੇ ਵਪਾਰੀਆਂ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਨਾਲ ਹੋ ਚੁੱਕਾ ਹੋਏਗਾ।
ਤੁਸੀਂ ਹਾਲੇ ਤੱਕ ਪੁਲਿਸ ਨੂੰ ਇਨਫੋਰਮ ਕੀਤਾ ਜੇ?
ਔਰ ਪੁਲਿਸ ਨੂੰ ਹੁਣ ਅਸੀਂ ਇਨਫੋਰਮ ਕਰਨ ਲੱਗੇ ਆ ਤੇ ਅਸੀਂ ਹੁਣ ਪੁਲਿਸ ਨੂੰ ਇਨਫੋਰਮ ਕਰਕੇ ਤੇ ਪੁਲਿਸ ਕੋਲੋਂ ਵੀ ਪੂਰਾ ਇਹਦੀ ਇਹ ਮਦਦ ਚਾਹਾਂਗੇ ਕਿ ਬਈ ਇਹ ਜਿਹੜਾ ਕੰਮ ਹੈਗਾ, ਵਪਾਰੀ ਤੁਹਾਡੇ ਵਾਸਤੇ ਦੇਖੋ ਦਿਨ ਰਾਤ ਕਮਾਉਂਦਾ, ਤੁਹਾਨੂੰ ਤੁਹਾਡੇ ਲੋਕਾਂ ਵਾਸਤੇ
ਹਾਂਜੀ।
ਹੂੰ
ਪੈਸੇ ਦੇਣ ਵਾਸਤੇ, ਸਰਕਾਰ ਨੂੰ ਟੈਕਸ ਦੇਣ ਵਾਸਤੇ। ਔਰ ਇਹਦੇ ਤੇ ਮੈਂ ਸਮਝਦਾ ਕਿ ਉਹਦਾ ਟੈਲੀਫੋਨ ਨੰਬਰ ਪੂਰਾ ਆ ਗਿਆ, ਉਹ ਟੈਲੀਫੋਨ ਨੰਬਰ ਦੇ ਵਿੱਚ ਸਾਰਾ ਕੁਝ ਨਿਕਲ ਆਉਣਾ।
ਹੂੰ
ਜੇ ਹੁਣ ਪੁਲਿਸ ਚਾਹਵੇਗੀ, ਉਹਦਾ ਫੋਨ ਹੁਣ ਬੰਦ ਆ ਰਿਹਾ।
ਹੁਣ ਉਹਨੂੰ ਫੋਨ ਲਾਓ, ਚੁੱਕਦਾ ਵਾ ਫੋਨ?
ਇਹ ਬਾਕੀ ਆ ਤੁਸੀਂ ਇਹ ਬਾਬਾ ਜੀ ਕੋਲੋਂ ਪੁੱਛੋ ਬਈ ਇਹ ਕਿੱਥੋਂ ਇਹਨੇ ਗੱਡੀ ਕੀਤੀ, ਕੀ ਕੀਤਾ, ਇਹ
ਠੀਕ ਹੈ, ਠੀਕ।
ਠੀਕ ਹੈ।
ਤੁਸੀਂ ਇਹ ਦੱਸੇਗਾ ਤੁਹਾਨੂੰ। ਆਪਣੀ ਕੋਸ਼ਿਸ਼ ਪੂਰੀ ਕਰਾਂਗੇ, ਪੁਲਿਸ ਤੋਂ ਸਹਾਇਤਾ ਵੀ ਪੂਰੀ ਮੰਗਾਂਗੇ ਔਰ ਸਾਨੂੰ ਆਸ ਵੀ ਹੈਗੀ ਆ ਕਿ ਪੁਲਿਸ ਵੀ ਸਾਡੀ ਇਹਦੀ ਮਦਦ ਕਰਕੇ ਇਹਨੂੰ ਲੇਟ ਨਹੀਂ, ਇਹਨੂੰ ਇੱਕ ਅੱਧੇ ਦਿਨ ਦੇ ਵਿੱਚ ਹੀ ਘੰਟਿਆਂ ਦਾ ਕੰਮ ਮਿੰਟਾਂ 'ਚ ਕਰਕੇ, ਕਿਉਂਕਿ ਇਹ ਹੋਰ ਵੀ ਬੜੇ ਸਕੈਂਡਲ ਲੋਕਾਂ ਦੇ ਨਿਕਲਣਗੇ।
ਹੂੰ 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 ਹੂੰ
ਜਿਨ੍ਹਾਂ ਇਹ ਹੁਣ ਕਹਿੰਦੇ ਆ ਵੀ ਮੈਂ ਸਾਲ ਦੋ ਸਾਲ ਪਹਿਲੇ ਕੋਈ ਮਾਲ ਚੁੱਕਦਾ ਰਿਹਾ ਵਾਂ, ਇਹ ਹੁਣ ਪੂਰੀ ਤਰ੍ਹਾਂ ਗੱਲ ਹੈ ਵੀ ਨਹੀਂ ਦੱਸਦੇ ਪਏ।
ਹੂੰ
ਇਹ ਇਹਨਾਂ ਨੇ ਮੈਨੂੰ ਕਿਹਾ ਵੀ ਸਾਲ ਦੋ ਸਾਲ ਪਹਿਲੇ ਹੀ ਹੋਰ ਕਿਸੇ ਦਾ ਤਰ੍ਹਾਂ ਮਾਲ ਹੈ ਸਟੋਰ 'ਚੋਂ ਚੁੱਕਿਆ, ਹੁਣ ਕਿੰਨਾ ਇਹਨਾਂ ਨੇ ਚੁੱਕਿਆ ਜਾਂ ਕੀ ਕੀਤਾ, ਇਹ ਤਾਂ ਕੰਮ ਦੇਖੋ ਸਾਰਾ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਹੈਗਾ।
ਹੂੰ ਠੀਕ
ਟੈਲੀਫੋਨ ਨੰਬਰ ਉਹਦਾ ਪੂਰਾ ਆ ਗਿਆ ਦਾ ਤੇ ਪੁਲਿਸ ਚਾਹਵੇ ਤੇ ਇਹਨੂੰ ਵਿਦਇਨ ਦਸ ਮਿੰਟ ਇਹ ਬੰਦੇ ਫੜੇ ਜਾ ਸਕਦੇ ਆ।
ਠੀਕ।
ਠੀਕ ਹੈ।
ਜੇ ਆਪਾਂ ਉਹਨਾਂ ਨੂੰ ਲੇਟ ਕਰਾਂਗੇ ਉਹ ਭੱਜ ਭੁੱਜ ਜਾਣਗੇ। ਜੇ ਉਹਨਾਂ ਕੋਲ ਮਾਲ ਅੰਦਰ ਉਹਨਾਂ ਦੇ ਗੋਦਾਮਾਂ 'ਚ ਪਿਆ ਆ ਉਹ ਵੀ ਵੇਚ ਵੱਟ ਲੈਣਗੇ।
ਹੂੰ
ਤੇ ਅਸੀਂ ਹੁਣ ਪੁਲਿਸ ਨੂੰ ਫੋਨ ਕਰਤਾ, ਕਰਨ ਲੱਗੇ ਆ ਤੇ ਆ ਜਾਵੇ ਜਲਦੀ।
ਠੀਕ।
ਇਹਨਾਂ ਨਾਲ ਤੁਸੀਂ ਗੱਲ ਕਰ।
ਕਿੱਥੋਂ
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਕੋਟ ਮੇਤ ਸਿੰਘ।
ਹਾਂਜੀ, ਤੇ ਕਿੱਥੋਂ ਮਾਲ ਤੁਸੀਂ ਅੱਜ ਸਵੇਰੇ ਚੁੱਕਿਆ ਤੇ ਕਿੱਥੇ ਲੈ ਕੇ ਆਏ ਹੋ?
ਤੁਹਾਨੂੰ ਕਿਹਨੇ ਭੇਜਿਆ ਉੱਥੇ?
ਸਾਨੂੰ ਕਿਸੇ ਉੱਥੇ ਬੰਦੇ ਆਮ ਆਉਂਦੇ ਆ ਅੱਡੇ ਦੇ ਵਿੱਚ, ਚਾਟੀਵਿੰਡ ਚੌਂਕ 'ਤੇ ਅੱਡੇ 'ਤੇ ਅਸੀਂ ਰਹਿੰਦੇ ਹਾਂ।
ਹੂੰ ਹੂੰ ਅੱਛਾ ਜੀ। ਹੂੰ ਹੂੰ
ਅੱਡੇ ਤੋਂ ਸਾਨੂੰ ਉਹਨਾਂ ਕੀਤਾ ਕਰਕੇ ਤੇ ਉਹਨਾਂ ਨੇ ਮੇਰੇ ਨਾਲ ਛੇ ਸੌ ਰੁਪਈਆ ਕੀਤਾ ਤੇ ਉਹਨਾਂ ਆਖਿਆ ਵੀ ਉੱਥੋਂ ਪਰਚੀ ਦਿੱਤੀ ਆ ਤੇ ਤੁਸੀਂ ਮਾਲ ਲਿਆਉਣਾ ਉੱਥੋਂ ਫਲ ਸਟੋਰ 'ਚੋਂ।
ਹੂੰ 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 ਅੱਛਾ ਜੀ।
ਤੇ ਮੈਂ ਆ ਗਿਆ, ਮੈਨੂੰ ਇੱਥੇ ਆਇਆ ਤੇ ਫੇਰ ਹੁਣ ਫੋਨ ਕੀਤਾ ਤੇ ਹੋਰ ਆਪਾਂ ਤੇ ਪੜ੍ਹਿਆ ਇਸ ਗੱਲ ਦਾ ਆਪਾਂ ਨੂੰ ਸਮਝ ਨਹੀਂ ਵੀ ਕੀ ਇਹ ਹੇਰਾ ਫੇਰੀ ਚੱਲਣ ਡਈ ਤੇ ਕੀ
ਹੂੰ ਹੂੰ ਹੂੰ
ਉਹ ਬੰਦੇ ਦਾ ਫੋਨ ਤਾਂ ਹੁਣ ਤੁਸੀਂ ਲਾਉਂਦੇ, ਚੁੱਕਦਾ ਫੋਨ?
ਨਾ ਨਹੀਂ।
ਤੁਹਾਨੂੰ ਪੈਸੇ ਦੇ ਦਿੱਤੇ ਉਹਨੇ ਸਵੇਰੇ?
ਇਹ ਸੌ ਰੁਪਈਆ ਦਿੱਤਾ।
ਅੱਛਾ ਜੀ। ਤੇ ਤੁਸੀਂ ਮਾਲ ਕਿੱਥੋਂ ਲੈ ਕੇ ਕਿੱਥੇ ਛੱਡਣਾ ਸੀ ਅੱਗੇ?
ਹੋਰ ਕੋਈ ਇਹ ਭਗਤਾਂ ਵਾਲੇ ਦੇ ਲਾਗੇ ਉਹਨਾਂ ਨੇ ਦੱਸਿਆ ਸੀ ਮੈਂ ਖਲੋਊਂਗਾ ਉੱਥੇ।
ਅੱਛਾ ਜੀ।
ਮੈਂ ਗੱਡੀ ਲ- ਗੱਡੀ
ਤੁਹਾਨੂੰ ਕੋਈ ਉਹਨੇ ਫੈਕਟ ਤੁਹਾਨੂੰ ਕੋਈ ਆਪਣੀ ਫੈਕਟਰੀ ਨਹੀਂ ਦੱਸੀ ਕਿੱਥੇ ਤੁਸੀਂ ਮਾਲ ਛੱਡਣਾ?
ਨਹੀਂ ਨਹੀਂ, ਕੋਈ ਨਹੀਂ ਦੱਸੀ।
ਹੂੰ ਕੀ ਕਹਿੰਦਾ, ਭਗਤਾਂ ਵਾਲੇ ਆ ਜਾਓ ਫੇਰ ਦੱਸਾਂਗੇ?
ਹਾਂ, ਉਹ ਉੱਥੇ ਆਂਦਾ ਮੈਂ ਖਲੋਤਾ ਹੋਊਂਗਾ।
ਅੱਛਾ।
ਕਿੱਦਾਂ ਦਾ ਬੰਦਾ ਵਾ, ਤੁਹਾਨੂੰ ਪਛਾਣ ਲਓਗੇ ਜੇ ਤੁਸੀਂ ਵੇਖੋਗੇ ਤੇ?
ਹਾਂਜੀ।
ਤਾਂ ਪਹਿਲਾਂ ਵੀ ਤੁਸੀਂ ਕਈ ਵਾਰ ਉਹਦਾ ਮਾਲ ਛੱਡਿਆ ਕਿਤੇ?
ਨਹੀਂ ਜੀ, ਮੈਂ ਤਾਂ ਉਹਨੂੰ ਵੇਖਿਆ ਨਹੀਂ।
ਹੂੰ। ਅੱਜ ਪਹਿਲੀ ਵਾਰੀ ਮਿਲਿਆ ਬੰਦਾ?
ਹਾਂਜੀ।
ਇੱਥੇ ਪਹਿਲੀ ਵਾਰੀ ਆਏ ਜੇ?
ਹਾਂਜੀ।
ਠੀਕ।
ਅੱਗੇ ਦੱਸਦੇ ਆ, ਅੱਗੇ ਵੀ ਆਏ ਆ, ਸਾਲ ਦੋ ਸਾਲ ਪਹਿਲੇ ਆਏ।
ਹੂੰ।